पीले सरसों को थोड़ा दीपक में डाल के दिया करो जब संकट आता है। पीले सरसों डाल के दिया करो। जब घर में कोई अशांति हो, एक से कपूर थोड़ा सा डाल के दिया करो। दीपक जैसे करते हो वो वैसा फल देता है, अलग अलग है। और बहुत कहाँ है, परेशानी आए।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
दीपक में डाल के दिया करो जब संकट आता है। पीले सरसों। जब घर में पैसे की कमी आती है तो लवंग और इलायची को
ਮੀਂਹ ਫਿਰ ਚੜਿਆ ਐਨ ਸੀ ਯਾਰ।
जब घर में कोई अशांति हो, एक से कपूर थोड़ा
ਹੈ ਓਏ। ਬਸ ਮੀਂਹ ਫਿਰ ਬਹੁਤ ਚੜ ਕੇ ਆ ਗਿਆ ਇੱਧਰ ਤਾਂ ਆਪਣੇ ਨਾਲ ਆਉਂਦਾ ਨਹੀਂ, ਇੱਧਰੋਂ ਵੀ ਉੱਠਿਆ ਹੋਇਆ। ਸਾਡੇ ਤਾਂ ਜੀ ਮੀਂਹ ਬਹੁਤ ਆਇਆ ਕੱਲ੍ਹ ਵੀ ਤੇ ਪਰਸੋਂ ਵੀ ਤੇ ਅੱਜ ਵੀ ਬੱਦਲ ਬਹੁਤ ਬਣਿਆ ਪਿਆ। ਪਤਾ ਨਹੀਂ ਕਿਉਂ ਰੋਜ਼ ਹੀ ਆ ਜਾਂਦਾ ਤੇ ਬਹੁਤ ਜ਼ਿਆਦਾ ਪਾਣੀ ਖੜਾ, ਗਲੀ ਵਿੱਚ ਭਰੀ ਖੜੀ ਆ। ਬਸ ਕਰ ਜੇ, ਰੱਬ ਮੂਹਰੇ ਅਰਦਾਸ ਕਰਦੇ ਆ, ਨਾ ਪਾਵੇ ਹੁਣ ਬਸ। ਲੋਟ ਨਹੀਂ ਆਉਂਦਾ ਜੀ ਮੀਂਹ ਦਾ ਕੰਮ।
मेष राशि के जातकों को बताना चाहूंगा कि
ਐਕਸਰਸਾਈਜ਼ ਤੜਕੇ ਕਰੀ ਦੀ ਹੁੰਦੀ ਆ, ਇਸ ਵੇਲੇ ਥੋੜ੍ਹੀ ਕਰੀ ਹੁੰਦੀ ਕਿ ਸਾਰਾ ਦਿਨ ਹੀ ਐਕਸਰਸਾਈਜ਼ਾਂ ਕਰੀ ਜਾਈਦੀਆਂ।
ਜਦੋਂ ਜੀ ਕਰੇ।
ਲੈ, ਤੜਕੇ ਉੱਠ ਕੇ ਕਰਦੇ ਹੁੰਦੇ ਲੋਕ ਐਕਸਰਸਾਈਜ਼। ਆਪਣੀ ਤਾਂ ਵੈਸੇ ਕੰਮ 'ਚ ਹੀ ਬਥੇਰੀ ਹੋ ਜਾਂਦੀ ਸਾਰਾ ਦਿਨ। ਕੱਪੜੇ ਤਾਂ ਆਪਣੇ ਪੈਕ ਹੀ ਕਰਤੇ ਸੀ ਉਹਨਾਂ ਨੇ ਉਦੋਂ, ਆਪਾਂ ਗਏ ਨਹੀਂ। ਮੈਂ ਕਿਹਾ ਸੀ ਨਾ ਹੋਣਗੇ ਲੈਣ, ਤੁਸੀਂ ਗਏ ਨੀ।
ਹਾਂਜੀ, ਕਮੈਂਟ ਕਰ ਦਿਓ। ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਵੀਡੀਓ ਵੇਖਦੇ ਹੋ। ਸਾਡੇ ਪਿੰਡੋਂ ਵੇਖਦੇ ਹੋ ਕਿ ਸ਼ਹਿਰ ਤੋਂ ਵੇਖਦੇ ਹੋ, ਕਿੱਥੋਂ ਵੇਖਦੇ ਹੋ? ਸਾਨੂੰ ਫੇਰ ਹੀ ਪਤਾ ਲੱਗੂਗਾ ਵੀ ਕੌਣ ਵੀਡੀਓ ਵੇਖਦਾ ਜੀ, ਕਮੈਂਟ ਕਰਿਆ ਕਰੋ। ਸਤਿ ਸ਼੍ਰੀ ਅਕਾਲ ਤਾਂ ਅਸੀਂ ਬੁਲਾ ਹੀ ਦਿੰਦੇ ਹਾਂ। ਕੀ ਹਾਲ ਚਾਲ ਹੈ ਆਪਦੇ ਵੀ ਦੱਸ ਦਿਆ ਕਰੋ, ਸਾਡੇ ਵੀ ਪੁੱਛ ਲਿਆ ਕਰੋ। ਹਾਲ ਚਾਲ ਪੁੱਛਣਾ ਵੀ ਔਖਾ ਹੀ ਹੋਇਆ ਪਿਆ ਅੱਜ ਦੇ ਸਮਾਜ ਦਾ ਤਾਂ। ਚਲੋ ਜੀ, ਠੀਕ ਠਾਕ ਹੀ ਕਹਿ ਸਕਦੇ ਹਾਂ, ਬੁਰਾ ਹਾਲ ਹੀ ਹੋ ਗਿਆ। ਚਲੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਸਾਡੇ ਚੈਨਲ ਨੂੰ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਡੇਢ ਵੱਜਣ ਵਾਲਾ ਹੋ ਗਿਆ, ਬਸ ਦਸ ਵੀਹ ਮਿੰਟ ਹੋਰ ਚਲਾਵਾਂਗੇ ਲਾਈਵ। ਚਾਰ ਮਿੰਟ ਹੋ ਗਏ, ਛੇ ਮਿੰਟ ਹੋਰ ਚਲਾ ਲਾਂਗੇ। ਹੋਰ ਜੀ। ਕੱਲ੍ਹ ਸਾਡੇ ਮੀਂਹ ਬਹੁਤ ਆਇਆ ਜੀ, ਬਹੁਤ ਜ਼ਿਆਦਾ। ਸਾਰਾ ਦਿਨ ਹੀ ਪਈ ਗਿਆ, ਡੇਢ ਵਜੇ ਆਉਣ ਲੱਗ ਗਿਆ ਸੀ, ਰਾਤ ਅੱਠ ਵਜੇ ਤੱਕ ਆਈ ਗਿਆ। ਬਸ ਫਿਰ ਲਾਈਟ ਸਵੇਰੇ ਆਈ, ਸਾਰਾ ਦਿਨ ਲਾਈਟ ਨਹੀਂ ਆਈ। ਦਿਨੇ ਵੀ ਨਹੀਂ ਆਈ ਅਤੇ ਰਾਤ ਨੂੰ ਵੀ ਨਹੀਂ ਆਈ। ਸਵੇਰੇ ਮੈਨੂੰ ਲੱਗਦਾ ਅੱਠ ਵਜੇ ਆਈ ਹੈ, ਪਤਾ ਨਹੀਂ ਭਾਈ ਸਾਢੇ ਸੱਤ ਵਜੇ ਆਈ, ਆ ਗਈ ਸੀਗੀ। ਲਾਈਟ ਕਲਰ ਵਾਲੀਆਂ ਚੁੰਨੀਆਂ ਜ਼ਿਆਦਾ ਸੇਲ ਹੁੰਦੀਆਂ ਅਤੇ ਡਾਰਕ ਵਾਲੀਆਂ ਘੱਟ ਹੁੰਦੀਆਂ।
जान लेते हैं इस राशि का राशिफल कि आज आपका पूरा दिन कैसा बीतेगा।